ਦੋਸਤੋ, ਸਤਿ ਸ਼੍ਰੀ ਅਕਾਲ। ਵੀਡੀਓ ਬੜੀ ਯਾਰ ਤੁਹਾਡੇ ਕੰਮ ਦੀ ਹੈ। ਆਪਣੇ ਪਿੰਡ ਫਤੂਹੀ ਖੇੜਾ ਮੇਨ ਬਾਜ਼ਾਰ ਦੇ ਵਿੱਚ ਸੰਨੀ ਨੜਿੰਨਵੇਂ ਸਟੋਰ ਖੁੱਲ੍ਹਿਆ ਦੋਸਤੋ। ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ ਹੈ। ਨੜਿੰਨਵੇਂ ਰੁਪਏ ਦੀ ਹਰ ਇੱਕ ਆਈਟਮ ਤੇ ਵਿੱਚ ਕੁਝ ਐਸੀਆਂ ਚੀਜ਼ਾਂ ਜਿਹੜੀਆਂ ਨੜਿੰਨਵੇਂ ਰੁਪਏ ਦੀਆਂ ਦੋ ਵੀ ਹੈ, ਕੁਝ ਚੀਜ਼ਾਂ ਨੜਿੰਨਵੇਂ ਰੁਪਏ ਨਾਲੋਂ ਮਹਿੰਗੀਆਂ ਵੀ ਹੈ। ਆ ਸੰਨੀ ਜੀ ਤੁਹਾਡੇ ਸਾਹਮਣੇ ਸਕਰੀਨ ਤੇ ਤੁਹਾਨੂੰ ਦਿਖਾਈ ਦੇ ਰਹੇ ਹੈ। ਵਾਟਰ ਕੂਲਰ, ਟੱਬ, ਗਮਲੇ, ਆ ਇੱਕ ਇੱਕ ਆਈਟਮ ਯਾਰ ਜੇ ਮੈਂ ਤੁਹਾਨੂੰ ਗਿਣਾਉਣ ਲੱਗ ਜਾਣਾ, ਮੇਰੇ ਖਿਆਲ 'ਚ ਸ਼ਾਮ ਪੈ ਜਾਣੀ ਹੈ ਤੇ ਸੰਨੀ ਸਾਹਿਬ ਕੋਲੇ ਇੰਨਾ ਸਮਾਨ ਹੈ, ਖਤਮ ਨਹੀਂ ਹੋਣਾ। ਸੋ ਇੱਕ ਵਾਰੀ ਆਉਣਾ ਜ਼ਰੂਰ ਬਣਦਾ ਸੰਨੀ ਸਾਹਿਬ ਦੀ ਨੜਿੰਨਵੇਂ ਸਟੋਰ ਤੇ, ਕਿਉਂਕਿ ਇਹ ਪਹਿਲਾਂ ਹੀ ਦੋਸਤੋ ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀ, ਆਪਣੇ ਪਰਮ ਮਿੱਤਰ ਸੀ ਤੇ ਸੰਨੀ ਸਾਹਿਬ ਤੇ ਇਹਨਾਂ ਦੇ ਬ੍ਰਦਰ ਮੋਨਾ ਜੀ ਹੋਰਾਂ ਦਾ ਕੋਈ ਮੁੱਲ ਨਹੀਂ। ਲੱਖ ਰੁਪਈਏ ਦੇ ਬੰਦੇ ਆ ਯਾਰ, ਕਦੇ ਸਿਰੇ ਨਹੀਂ ਗਏ ਮਾਂ ਦੇ ਪੁੱਤ। ਜੇ ਕਿਸੇ ਨੇ ਕਿਹਾ ਨਾ ਕਿ ਪੈਸੇ ਹੈ ਨਹੀਂ, ਉਹ ਕੋਈ ਨਹੀਂ ਚਾਚਾ ਸਵੇਰੇ ਆ ਜਾਣਗੇ, ਕੋਈ ਨਹੀਂ ਤਾਈ ਪਰਸੋਂ ਆ ਜਾਣਗੇ। ਕਦੇ ਮਾਂ ਦੇ ਪੁੱਤਾਂ ਨੇ ਲਕੀਰ ਖਿੱਚ ਕੇ ਇਹ ਨਹੀਂ ਕਿਹਾ ਦੁਕਾਨਦਾਰੀ 'ਚ ਕਿ ਸਾਡੇ ਪੈਸੇ ਸਿੱਟ ਜਾਂ ਸਮਾਨ ਰੱਖ। ਸੋ ਐਸੇ ਨੇਕ ਇਨਸਾਨ ਨੂੰ ਜਿਹੜਾ ਇੱਥੇ ਰਹਿ ਕੇ ਤੁਹਾਡੀ ਥੋੜ੍ਹੇ ਜਿਹੇ ਪ੍ਰੋਫਿਟ ਤੇ ਸੇਵਾ ਕਰ ਰਿਹਾ ਹੈ, ਉਹਨੂੰ ਮੌਕਾ ਤਾਂ ਮਿੱਤਰੋ ਦੇਣਾ ਬਣਦਾ ਹੈ। ਆ ਇੱਕ ਇੱਕ ਚੀਜ਼ ਜਿਹੜੀ ਨਾ ਸਮਝ ਲੱਗੇ, ਵੀਡੀਓ ਰੋਕ ਕੇ ਦੇਖ ਲਿਓ। ਨੜਿੰਨਵੇਂ ਰੁਪਏ ਦੀ ਹਰ ਇੱਕ ਆਈਟਮ ਹੈ। ਸਭ ਤੋਂ ਜਿਹੜੀ ਚੰਗੀ ਚੀਜ਼ ਲੱਗੀ ਨਾ, ਇੱਕ ਲੀਟਰ ਵਾਲਾ ਵਾਟਰ ਕੂਲਰ ਹੈ ਤੇ ਨੜਿੰਨਵੇਂ ਰੁਪਈਆਂ ਦਾ ਵਾਟਰ ਕੂਲਰ ਹੈ ਮਿੱਤਰੋ। ਮੈਂ ਕਹਿੰਦਾ ਹਰ ਇੱਕ ਬੰਦੇ ਦੇ ਮੋਟਰਸਾਈਕਲ ਤੇ ਉਹ ਨੜਿੰਨਵੇਂ ਰੁਪਏ ਵਾਲਾ ਵਾਟਰ ਕੂਲਰ ਬਰਫ਼ ਪਾ ਕੇ ਵੀਡੀਓ ਵੇਖਣ ਤੋਂ ਬਾਅਦ ਟੰਗਿਆ ਹੋਣਾ ਚਾਹੀਦਾ, ਕਿਉਂਕਿ ਬੋਤਲ ਚੱਕੀ ਫਿਰਦੇ ਆ, ਚੱਕ ਧਰ ਜਾ ਹੁੰਦਾ ਹੈ। ਤੇ ਆਹ ਜਿਹੜੇ ਟੱਬ ਹੈ ਨਾ ਬਾਈ, ਇਹ ਮੈਨੂੰ ਲੱਗਦਾ ਜਿਹੜੇ ਵੀ ਲੋਕ ਜਾਂਦੇ ਆ ਨਾ ਵਾਟਰ ਪਾਰਕਾਂ 'ਚ, ਉੱਥੇ ਜਾਣ ਦੀ ਲੋੜ ਨਹੀਂ। ਟੱਬ ਨੂੰ ਘਰੇ ਪਾਣੀ ਦਾ ਭਰੋ ਤੇ ਵਿੱਚ ਬਹਿ ਕੇ ਤੇ ਆਨੰਦ ਲਓ। ਐਸੇ ਟੱਬ ਹੈ। ਇੱਕ ਇੱਕ ਚੀਜ਼ ਮੈਂ ਕਿਹਾ ਯਾਰ ਵੱਡ ਮੁੱਲੀਆਂ ਚੀਜ਼ਾਂ। ਤੁਸੀਂ ਇੱਕ ਵਾਰੀ ਸੰਨੀ ਸਾਹਿਬ ਨੂੰ ਕਾਲ ਕਰਕੇ ਅਠਾਨਵੇਂ ਇੱਕ ਸੌ ਚੁਰੰਜਾ ਸਤਾਨਵੇਂ ਨੌ ਸੌ ਇਕੱਤੀ, ਸ਼ੰਮੀ ਸਾਹਿਬ ਅਠਾਨਵੇਂ ਇੱਕ ਸੌ ਬਵੰਜਾ ਸਤਾਨਵੇਂ ਨੌ ਸੌ ਇਕੱਤੀ ਤੇ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ ਤੇ ਇਹਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ ਜਿਹੜੇ ਮਾਰਕੀਟ ਦੇ ਵਿੱਚ ਬਿਲਕੁਲ ਸੀਮਤ ਜੇ ਪ੍ਰੋਫਿਟ ਨਾਲ ਤੁਹਾਡੀ ਸੇਵਾ ਕਰ ਰਹੇ ਹੈ। ਆਹੀ ਨੜਿੰਨਵੇਂ ਸਟੋਰ ਮਿੱਤਰੋ ਡੱਬਵਾਲੀ, ਮਲੋਟ, ਅਬੋਹਰ, ਹਰ ਇੱਕ ਸ਼ਹਿਰ 'ਚ ਮਤਲਬ ਖੁੱਲ੍ਹੇ ਹੋਏ ਹੈ ਤੇ ਉਹੀ ਚੀਜ਼ ਤੁਹਾਡੇ ਪਿੰਡ ਚੱਲ ਕੇ ਆ ਗਈ। ਇੱਕ ਤਾਂ ਗਰਮੀ ਤੋਂ ਬਚ ਜਾਓਗੇ, ਸੱਤਰ ਰੁਪਈਏ ਅਪ ਡਾਊਨ ਦਾ ਕਿਰਾਇਆ ਬਚ ਜੂ, ਮੋਟਰਸਾਈਕਲ 'ਤੇ ਜਾਓਗੇ ਪੈਟਰੋਲ ਬਚ ਜਾਣਾ। ਅਤੇ ਆਹ ਸੰਨੀ ਸਾਹਿਬ ਕਾਪੀ ਲੈ ਕੇ ਅਤੇ ਜਿਹੜੇ ਆ ਗਾਹਕ ਤੁਸੀਂ ਵੇਖ ਰਹੇ ਹੋ, ਇਹਨਾਂ ਦੇ ਸਮਾਨ ਦਾ ਹਿਸਾਬ ਕਰ ਰਿਹਾ, ਕਿਉਂਕਿ ਮੋਟਾ ਕੰਮ ਹੈ ਸੰਨੀ ਸਾਹਿਬ ਦਾ। ਇਹ ਤੁਹਾਡੇ ਕੋਲ ਜਿਹੜੇ ਗਾਹਕ ਖੜ੍ਹੇ ਆ ਨਾ, ਇਹਨਾਂ ਤੋਂ ਇਹ ਪਤਾ ਲੱਗ ਰਿਹਾ ਕਿ ਸੰਨੀ ਸਾਹਿਬ ਹੋਰੀ ਕਿੰਨੀ ਕੁ ਸ਼ਾਬਾਸ਼ ਦੇ ਮਾਲਕ ਹੈ। ਸੋ ਸ਼ੇਅਰ ਕਰਿਓ, ਧੰਨਵਾਦ, ਸਤਿ ਸ਼੍ਰੀ ਅਕਾਲ।